ਚੰਨੀਆਂ ਉਹਨੂੰ ਟਿਊਬਲ ਕਨੈਕਸ਼ਨ ਦਿੱਤਾ ਜਾਊਗਾ ਬਲੇ ਸੋਨਹਾਰ ਓਕੇ ਸੋਕੇ ਅਸਾਲਟ ਪਾ ਲੋ ਹੁਣ 15 ਲੱਖ ਰੁਪਏ ਮੰਗਦੇ ਆ ਟਿਊਬਲ ਕਨੈਕਸ਼ਨ ਵਾਸਤੇ 20 ਲੱਖ ਦਾ ਹੋ ਗਿਆ ਦੇਖ ਲੋ ਪਹਿਲੇ ਵੀ 10 ਨਾਲ ਜਿਹਦੇ ਕੋਲੇ ਟਿਊਬਲ ਕਨੈਕਸ਼ਨ ਨਹੀਂ ਆ ਪਹਿਲੇ ਵੀ ਅਸੀਂ ਦਿੱਤੇ ਸੀ ਤੇ ਹੁਣ ਵੀ ਪੂਰੇ ਮੁਕੰਮਲ ਕਰ ਦਾਂਗੇ ਦੂਜੀ ਗੱਲ ਦੂਜੀ ਗੱਲ ਤੇਲਾਂ ਤੇ ਪਾਣੀ ਪਹੁੰਚਾਉਣ ਵਾਸਤੇ ਥੋੜੀ ਖੇਤੀ ਵਧਾਉਣ ਵਾਸਤੇ ਪਾਈਪਾਂ ਦਾ ਸਿਸਟਮ ਸ਼ੁਰੂ ਕਰਾਂਗੇ ਪਾਈਪਾਂ ਰਾਹੀਂ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾ ਦਾਂਗੇ ਐ ਨਹੀਂ ਮੇਰੀ ਜੇ ਮੈਂ ਕਹਿਣਾ ਹੁਣ ਐ ਨਹੀਂ ਕਹਿੰਦਾ ਕਿ ਥੋੜੇ ਜੇ ਪ੍ਰੋਜੈਕਟ ਨੱਕੀ ਕਰ ਦਾਂਗੇ ਕੋਈ ਬਾਅਦ ਮੰਗੇ ਨਾ ਪਾਈਪ ਮੰਗੇ ਜਿਹੜੇ ਲਿਫਟ ਬੰਬ ਲੱਗੇ ਸੀ ਤੇ ਜਿਹਨੇ ਚਕਾਤੇ ਇੱਥੇ ਲੋੜ ਸੀ ਉਹ ਵਾਪਸ ਹਨੂ ਚ ਚਾਲੂ ਕਰ ਦਾਂਗੇ ਤੇ ਮੈਂ ਵੱਡੀ ਗੱਲ ਅੱਜ ਬੈਠੀ ਹੈ ਲੀਡਰਸ਼ਿਪ ਅਕਾਲੀ ਦਲ ਦੀ ਆ ਰਾਜਸਥਾਨ ਕਨਾਲ ਜਿਹੜਾ ਪੰਜਾਬ ਦਾ ਪਾਣੀ ਲੈ ਕੇ ਜਾ ਰਿਹਾ ਹੈ ਉਹ ਪਾਣੀ ਭੇਜਿਆ ਸੀ ਕਾਂਗਰਸ ਨੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਹ ਸੂਬੇ ਦਾ ਹੈ ਦੂਜਾ ਸੂਬਾ ਲੈ ਨਹੀਂ ਸਕਦਾ ਪਰ ਤੱਕੇ ਨਾਲ ਕਾਂਗਰਸ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ ਦੇ ਕਾਂਗਰਸੀਆਂ ਨੇ ਇਹ ਮੈਲ ਕਰਤੀ ਆ ਨਹਿਰ ਬੰਦ ਕਰਾਉਂਗੇ ਤੇ ਆ ਪਾਣੀ ਤੁਹਾਡੇ ਪੰਜਾਬ ਇਕੱਠਾ ਸਾਡੇ ਅਬੋਰ ਸਾਈਡ ਤੇ ਅਬੋਰ ਸਾਈਡ ਤੇ ਤੇ ਕਈ ਇਧਰ ਇਲਾਕੇਾਂ 'ਚ ਇਹ ਫਿਰ ਤੋਂ ਆ ਗਈ ਹੈ ਇੱਕ ਗੱਲ ਨੋਟ ਕਰਿਓ ਜਦੋਂ ਜਦੋਂ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਨਹੀਂ ਲਿਆਉਂਦੇ ਨਾਲ ਦੇ ਨਾਲ ਸੇਮ ਆ ਜਾਂਦੀ ਹੈ ਕਿ ਨਹੀਂ ਨਾ ਸਾਫ ਕਰਨ ਸੇ ਨਾਲਾ ਨਾ ਮਰਮਤ ਕਰਨ ਜੇ ਬਚਣਾ ਹੈ ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ ਪਹਿਲੇ ਹੀ ਦਸਤਨਾ ਦੇ ਅੰਦਰ ਪਹਿਲੇ ਹੀ ਦਸਤਨਾ ਦੇ ਅੰਦਰ ਜਿੰਨੀਆਂ ਬਾਰਡਰ ਦੀਆਂ ਜ਼ਮੀਨਾਂ ਕੱਚੀਆਂ ਸਾਰੀਆਂ ਪੱਕੀਆਂ ਕੀਤੀਆਂ ਜਾਣਗੇ ਜੇ ਬਾਪੂ ਬੱਲੇ ਮੈਂ ਤੁਹਾਨੂੰ ਇੱਕ ਹੋਰ ਕੰਨਾ ਚੋਣਾ ਆ ਆ ਜਿਹੜੇ ਤੁਹਾਡੇ ਇੰਤਕਾਲ ਅੱਦੇ ਪੰਗੇ ਇੰਤਕਾਲਾਂ ਦੇ ਆ ਇੱਕ ਸਾਲ ਦੇ ਅੰਦਰ ਅੰਦਰ ਸਾਰੀਆਂ ਜ਼ਮੀਨਾਂ ਮੁਫਤ ਸਰਕਾਰ ਨੂੰ ਕਹਿ ਕੇ ਸਾਰੀਆਂ ਜ਼ਮੀਨਾਂ ਦੀ ਇੰਤਕਾਲ ਕੀਤਾ ਜਾਊਗਾ ਆ ਸਾਂਝੇ ਖਾਤੇ ਮਰਵਾਉਂਦੇ ਆ ਤਕਸੀਮ ਜਿਹੜੀ ਤਕਸੀਮ ਆ ਤੇ ਇੰਤਕਾਲ ਦੂਜੀ ਗੱਲ ਪਿੰਡਾਂ ਵਿੱਚ ਤੁਸੀਂ ਰਹਿੰਦੇ ਹੋ ਬਹੁਤ ਗਰੀਬ ਹੈ ਉਹਨਾਂ ਦੀ ਕੋਈ ਜਾਇਦਾਦ ਨਹੀਂ ਕਈਆਂ ਕੋਲੇ ਹਰ ਪਿੰਡ ਵਿੱਚ ਲਾਲ ਡੋਰਾ ਹੈ ਲਾਲ ਡੋਰੇ ਦੇ ਅੰਦਰ ਜਿਹਦੇ ਮਕਾਨ ਦੀ ਜਿੰਨੀ ਜ਼ਮੀਨ ਉਹਦੇ ਕਬਜ਼ੇ ਚ ਹੈ ਉਹਦੇ ਨਾਂ ਤੇ ਉਹ ਰਜਿਸਟਰੀ ਕੀਤੀ ਜਾਊਗੀ ਘੜਤ ਕੋਟ ਇੱਕ ਇੱਕ ਉਹਦੇ ਕੋਲੇ ਚੀਜ਼ ਹੋਏ ਕਿਦਾਂ ਅੱਛਾ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਸਹੀ ਮੈਨੇ ਤੇ ਮੈਂ ਆਪਣੀ ਸਰਕਾਰ ਦੇ ਅੰਦਰ ਜਿਵੇਂ ਟਰੈਕਟਰ ਕਹਿੰਦੇ ਸੀ ਕਿਸਾਨ ਦਾ ਗੱਡਾ ਗਰੀਬ ਦਾ ਗੱਡਾ ਤਾਂ ਮੋਟਰਸਾਈਕਲ ਆ ਕੋਈ ਟੈਕਸ ਨਹੀਂ ਲੱਗੂਗਾ ਉਹਦੇ ਤੇ ਮੈਂ ਤੇ ਉਹਨਾਂ ਦਾ ਕੋਈ ਟੈਕਸ ਨਹੀਂ ਲੱਗੂਗਾ ਮੈਨੂੰ ਜਦੋਂ ਮੈਂ ਜਲਾਲਾਬਾਦ ਤੋਂ ਇਲੈਕਸ਼ਨ ਲੜਦਾ ਸੀ ਇੱਥੇ ਬਹੁਤ ਲੋਕ ਜਲਾਲਾਬਾਦ ਤੋਂ ਆਏ ਆ ਤੁਸੀਂ ਦੇਖ ਲਓ ਉਹ ਨਵਾਂ ਮੋਟਰਸਾਈਕਲ ਲੈ ਕੇ ਹੁੰਦੇ 5 ਸਾਲ ਨੰਬਰ ਹੀ ਨਹੀਂ ਲੈਂਦੇ ਸੀ ਗੱਲ ਸਹੀ ਹੈ ਕਿ ਨਹੀਂ ਜਦੋਂ ਆਪਣੀ ਸਰਕਾਰ ਗਈ ਜਦੋਂ ਆਪਣੀ ਸਰਕਾਰ ਗਈ ਮੈਂ ਇੱਕ ਜਲਾਲਾਬਾਗ ਕਿ ਚੱਲਿਆ ਸੀ ਥਾਣਿਆਂ ਦੇ ਸਾਹਮਣੇ ਹਰ ਥਾਣੇ ਦੇ ਸਾਹਮਣੇ ਹਜ਼ਾਰਾਂ ਦਾ ਮੋਟਰਸਾਈਕਲ ਫੜਿਆ ਸੀ ਮੈਂ ਸਮਝਿਆ ਕਿ ਕੋਈ ਥਾਣੇ 'ਚ ਰੈਲੀ ਹੋ ਰਹੀ ਹੈ ਨਹੀਂ ਮੈਂ ਬਾਅਦ ਪਤਾ ਲੱਗਿਆ ਪੁਲਸ ਵਾਲੇ ਨੇ ਸਾਰੇ ਅੰਦਰ ਕਰਤੇ ਦੂਜੀ ਗੱਲ ਮੈਂ ਕਹਿਣਾ ਚਾਹਣਾ ਹੈ ਇੱਕ ਮੈਂ ਕਲੀਅਰ ਪੰਜਾਬੀਆਂ ਨੂੰ ਦੱਸਣਾ ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿੰਦਾ ਇੱਕ ਗੈਂਗਸਟਰ ਇੱਕ ਗੈਂਗਸਟਰ ਨਹੀਂ ਰਹਿੰਦਾ ਜਿਹੜਾ ਧਮਕੀ ਦੇਊਗਾ ਜਿਹੜਾ ਇਹ ਗੈਂਗਸਟਰ ਬਣੂਗਾ ਉਹਦਾ ਸਾਰਾ ਜ਼ਮੀਨ ਜਾਇਦਾ ਸਰਕਾਰ ਕਬਜ਼ਾ ਕਰ ਲੂਗੀ ਉਵੇਂ ਹੀ ਨਸ਼ੇ ਜਿਹੜਾ ਨਸ਼ੇ ਵੇਚੂਗਾ ਉਹਦੇ ਘਰ ਜਾਇਦਾ ਸਾਰੀ ਸਰਕਾਰ ਲੈ ਲੂਗੀ اسی قانون ویچ منڈ منڈ کران گے تے کٹ تو کٹ پنج سال بیل نہ ہو سکے کو بندے دی پنج سال میں میں ایک اور گل کرنا چھوڑا ہے میری یہ گلہ نوٹ کر لیو کیونکہ جو کہنا میں پورا کروں گا دھنوں میں نے بتایا ਹਰ ਹਰ ਜ਼ਿਲ੍ਹੇ ਵਿੱਚ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਮੈਂ ਖੋਲੂੰਗਾ ਤੇ ਮੈਡੀਕਲ ਕਾਲਜ ਵਿੱਚ ਪੜਾਉਣ ਵਾਸਤੇ ਅੱਧੀਆਂ ਸੀਟਾਂ ਸਰਕਾਰ ਵਾਸਤੇ ਰਿਜ਼ਰਵ ਹੋਣਗੀਆਂ ਜਿੱਥੇ ਭਾਵੇਂ ਗਰੀਬ ਐਸਸੀ ਪਰਿਵਾਰ ਹੈ ਗਰੀਬ ਬੀਸੀ ਪਰਿਵਾਰ ਹੈ ਜਾਂ ਗਰੀਬ ਜ਼ਿਮੀਂਦਾਰ ਹੈ ਜਾਂ ਕੋਈ ਜਨਰਲ ਹੈ ਉਹਨੂੰ ਮੈਡੀਕਲ ਕਾਲਜ ਵਿੱਚ 50% ਸੀਟਾਂ ਵਿੱਚ ਮੁਫਤ ਪੜਾਇਆ ਜਾਊਗਾ। ਉਵੇਂ ਹੀ ਵੈਟਰਨਰੀ ਕਾਲਜ ਕੀਤਾ ਜਾਊਗਾ। ਹੁਣ ਹੋ ਕੀ ਰਿਹਾ ਹੈ? ਆਪਣਾ ਗਰੀਬ ਕੋਈ ਡਾਕਟਰ ਨਹੀਂ ਬਣ ਸਕਦਾ। ਗਰੀਬ ਕੋਈ ਇੰਜੀਨੀਅਰ ਨਹੀਂ ਬਣ ਸਕਦਾ। ਪਰ ਹੁਣ ਕਾਨੂੰਨ ਬਦਲ ਕੇ ਆ ਸਾਰੀਆਂ ਅੱਦੂ-ਅੱਦ ਹੋਣਗੀਆਂ। ਇੱਕ ਅਸੀਂ ਕਾਨੂੰਨ ਫਿਰ ਤੋਂ ਬਦਲਾਂਗੇ। ਕਿ ਪੰਜਾਬ ਤੋਂ ਬਾਹਰ ਸਰਕਾਰੀ ਨੌਕਰੀ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਕੱਲੇ ਪੰਜਾਬੀਆਂ ਦਾ ਹੱਕ ਹੈ ਬੋਲੇ ਸੋ ਨਿਹਾਲ ਮੇਰੀ ਇੱਕ ਸੋਚ ਹੈ ਮੈਂ ਚਾਹੁੰਦਾ ਕਿ ਆਪਣੇ ਬੱਚੇ ਨੂੰ ਅਮਰੀਕਾ ਜਾਂ ਕੈਨੇਡਾ ਜਾਣ ਉਹਨਾਂ ਨੂੰ ਇੱਥੇ ਰੱਖਣ ਵਾਸਤੇ ਪਹਿਲੇ ਆਪਾਂ ਨੂੰ ਉਹਨਾਂ ਨੂੰ ਟ੍ਰੇਨ ਵੀ ਕਰਨਾ ਪੈਣਾ ਹੈ ਅਸੀਂ ਪੰਜਾਬ ਦੇ ਵਿੱਚ پجاہ ہزار بچیاں دی ایک سکل یونیورسٹی مطلب کیا سیل سکل یونیورسٹی کھولی جاؤگی جتھے جو میں ایک ڈپارٹمنٹ مہندرہ نے نو دیتا جاؤگا گا جیڈا مکینک کے میں گڑیا تھی کرنی ہے اس کون بچیاں نو ایل این ڈی نو دے کے کہ میں لیکٹریشن تے دوجہ بننا میسن کرنا ہے جنہوں تک آپ بچیاں نو پر ٹرین نہیں کر دے ਕੱਲੇ 10ਵੀਂ ਜਾਂ 12ਵੀਂ ਦਾ ਕੋਈ ਫਾਇਦਾ ਨਹੀਂ ਘਰ ਤੋਂ ਕਰ ਆਪਣਾ ਬੱਚਾ ਆਪ ਕੋ ਸ રોજਗਾਰ ਕਮਾ ਸਕੇ ਨਾਲੇ ਇੱਕ ਅਸੀਂ ਹੋਰ ਫੈਸਲਾ ਕੀਤਾ ਮੈਂ ਤੁਹਾਨੂੰ ਅੱਜ ਦੱਸ ਰਿਹਾ 10 ਲੱਖ ਰੁਪਏ ਤੱਕ ਲੋਨ ਅਸੀਂ ਦੇਵਾਂਗੇ ਜਿਹਨੇ ਆਪਣਾ ਕੰਮ ਖੋਲਣਾ ਹੈ ਉਹਦਾ ਕੋਈ ਵਿਆਜ ਨਹੀਂ ਹੋਊਗਾ ਤੇ ਉਹ ਜਿਹੜਾ ਪੈਸਾ 10 ਲੱਖ ਪਹਿਲੇ 3 ਸਾਲ ਤੁਸੀਂ ਕੁਛ ਨਹੀਂ ਮੋੜਨਾ ਉਹਦੇ ਬਾਅਦ ਤੁਸੀਂ 7 ਸਾਲਾਂ 'ਚ ਮੋੜਨਾ ਪਰ ਵਿਆਜ ਨਹੀਂ ਹੋਊਗਾ ਘੱਟ ਤੋਂ ਘੱਟ ਤੁਸੀਂ ਜੇ ਕਿਸੇ ਨੇ ਦੇਰੀ ਦਾ ਕੰਮ ਕਰਨਾ ਹੈ ਬੱਕਰੀਆਂ ਪਾਲਣੀਆਂ ਨੇ ਲੜਕੀਆਂ ਨੇ ਬਿਊਟੀਸ਼ਨ ਦਾ ਕੋਰਸ ਕਰਨਾ ਹੈ ਤੁਹਾਡੇ ਕੋਲੇ ਸਾਧਨੋਂ ਮੇਰੇ ਕੋਲੇ ਬਹੁਤ ਬੱਚੇ ਆਉਂਦੇ ਆ ਬਹੁਤ ਬੱਚੇ ਆਉਂਦੇ ਆ ਫੀਸ ਵੀ ਭਰੀ ਜਾਂਦੀ ਐਡਮਿਸ਼ਨ ਨਹੀਂ ਦਿੱਤੀ ਜਾਂਦੀ। ਮੇਰੇ ਪੰਜਾਬ ਵਿੱਚ ਕੋਈ ਐਜਾ ਬੱਚਾ ਨਹੀਂ ਹੋਊਗਾ ਕਹੂਗਾ ਪੈਸੇ ਕਰਕੇ ਉਹਦੇ ਉਹਦੀ ਐਜੂਕੇਸ਼ਨ ਨਾ ਹੋਏ। ਦੇਖੋ ਪੰਜਾਬ ਆਪਣਾ ਘਰ ਹੈ। ਅਸੀਂ ਜੂਣਾ ਮਰਨਾ ਇੱਥੇ ਹੈ। ਤੁਸੀਂ ਬਾਦਲ ਪਰਿਵਾਰ ਨੂੰ ਜਾਣਦੇ ਹੋ ਤੁਸੀਂ ਮੇਰੇ ਪਿਤਾ ਨੂੰ ਜਾਣਦੇ ਹੋ। ਮੈਨੂੰ ਲੱਗਦਾ ਤੁਸੀਂ ਤੁਹਾਡੇ ਸਾਰਿਆਂ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ। ਤੁਹਡੇ ਸਾਰਿਆਂ ਦੇ ਘਰੇ ਕਿਤਨਾ ਕਿਤੇ ਟਾਈਮ ਗਏ ਹੋਣੇ ਆ ਤੁਹਾਡੇ ਨਾਲ ਬਹਿ ਕੇ ਦੁੱਖ ਸੁੱਖ ਕੀਤਾ ਤੁਸੀਂ ਸਾਡੇ ਪਰਿਵਾਰੋਂ ਅਸੀਂ ਤਾਂ ਇੱਥੇ ਹੀ ਰਹਿਣਾ ਕਿ ਕੇਜਰੀ ਵਾਲਾ ਤੁਹਾਡਾ ਪਰਿਵਾਰ ਬਣ ਸਕਦਾ ਹੈ ਉਹਨੇ ਤਾਂ ਲੁੱਟਣਾ ਆ ਤੁਸੀਂ ਇਹਨਾਂ ਨੂੰ ਜਵਾਨ ਦਾ ਜੱਦ ਕਰਾ ਦਿਓ ਤੇਰੇ ਦਾ ਸਾਰਾ ਸਮਾਨ ਬਲੇਟ ਕੇ ਸਾਰਾ ਦੂਜੇ ਸੂਬੇ ਚਲੇ ਜਾਊਗਾ ਪਰ ਇਹਨੂੰ ਜਾਨ ਨਹੀਂ ਦਿੰਦੇ ਥੋੜੀ ਇਦਾਲਤ ਲੈ ਕੇ ਆਵਾਂਗੇ ਥੋੜੀ ਇਦਾਲਤ ਹੁਣ ਇਹਨਾਂ ਦਾ ਨਿਸ਼ਾਨਾ ਕੱਲਾ ਅਕਾਲੀ ਦਲ ਹੈ ਕਾਂਗਰਸ ਨਹੀਂ ਹੈ ਇਹਨਾਂ ਨੂੰ ਪਤਾ ਲੱਗ ਗਿਆ ਡਰ ਅਕਾਲੀ ਦਲ ਤੋਂ ਹੈ 24 ਘੰਟੇ ਇੱਕੋ ਹੀ ਗੱਲ ਬਾਦਲ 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 ਅਕਾਲੀ ਦਲ ਬਾਦਲ ਅੱਛਾ ਹੁਣ ਕੀ ਹੈ ਹੁਣ ਆ ਸੋਚਦੇ ਐ ਜਦੋਂ ਦੇ ਆ ਆਪਣੇ ਇਲੈਕਸ਼ਨ ਹੋਇਆ ਉਹ ਕਹਿ ਗਿਆ ਹੁਣ ਤਾਂ ਆ ਗਏ ਹੁਣ ਆ ਸੋਚਦੇ ਐ ਕਿ ਕੱਲ ਹੁਣ ਆ ਸੋਚਦੇ ਐ ਕਿ ਸੁਖਬੀਰ ਬਾਦਲ ਨੂੰ ਡਰਾ ਲਓ ਇਹਦੇ ਪਰਚਾ ਕਰੋ ਮੈਂ ਕੀ ਕਰ ਲਾ ਵੱਡੇ ਬਾਦਲ ਸਾਹਿਬ ਨਾ ਝੁਕੇ ਐ ਨਾ ਮੈਂ ਮੈਂ ਝੁਕਣਾ ਜਿੰਨਾ ਕਰਨਾ ਐ ਹੁਣ ਮੌਕਾ ਤੇਰੇ ਕੋਲ ਤੱਕ ਤੱਕ ਕਰ ਲਾ ਮੈਨੂੰ ਤਾਂ ਮੇਰਾ ਕੁਝ ਵਿਗੜਨਾ ਨਹੀਂ ਤੇਰਾ ਡੋਖਦਾ ਤੇਰਾ ਕੀ ਹੋਊਗਾ ਤੁਸੀਂ ਦੇਖ ਲਓ ਮੈਂ ਤੁਹਾਡੇ ਜ਼ਿਲ੍ਹੇ ਨੂੰ ਵਧਾਈ ਦਿੰਦਾ ਤੁਸੀਂ ਤਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਨੇਰੀ ਲਿਆਤੀ ਆਪਣੇ ਇਸ ਇਲਾਕੇ ਨੇ ਤੁਸੀਂ ਦੇਖ ਲਓ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਵਿੱਚ ਤਕਰੀਬਨ 2850 ਸੰਮਤੀਆਂ ਪੰਜਾਬ ਹਿੰਦੁਸਤਾਨ ਪੰਜਾਬ ਵਿੱਚ ਜਿਨ੍ਹਾਂ ਦੇ ਇਲੈਕਸ਼ਨ ਹੋਏ 1100 ਸੰਮਤੀਆਂ ਦੇ ਮੀਡੀਆ ਆਪਣੇ ਰੱਦ ਕੀਤੇ ਇਹਨਾਂ ਨੇ ਡਰਦੇ ਕਾਂਗਰਸ ਦੇ ਅੱਛਾ ਕਾਂਗਰਸ ਦੇ 300 ਹੀ ਕੀਤੇ ਉਹਨੂੰ ਪਤਾ ਕਿ ਇੰਨਾ ਤੱਕ ਜਿਤਨਾ ਨਹੀਂ ਫਿਰ ਵੀ ਦੇਖ ਲਓ ਜਿੰਨੇ ਬਜੇ ਸੀ ਨੇਰੀ ਲਿਆਤੀ ਤੁਸੀਂ ਇਸ ਕਰਕੇ ਆਪਾਂ ਉਸ ਦਿਨ ਇਕੱਠੇ ਹੋਏ ਆ ਇੱਥੇ ਜਦੋਂ 40 ਮੁਕਤਾਂ ਦੇ ਵਧਾਵਾ ਪੜਿਆ ਸੀ ਇਤਿਹਾਸ ਆ ਆਪਣਾ ਮੈਂ ਤਾਂ ਇੱਕ ਬੇਨਤੀ ਕਰਨਾ ਚਾਹਾਂਗਾ ਸਾਰੀ ਸੰਗਤ ਨੂੰ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ ਉਹਨੂੰ ਪਤਾ ਨਹੀਂ ਇਤਿਹਾਸ ਬਾਰੇ ਉਹਨਾਂ ਨੂੰ ਪਤਾ ਨਹੀਂ ਕਿ ਕਾਲੀ ਦਲ ਕੀ ਹੈ ਕਾਲੀ ਦਲ ਦਾ ਕੀ ਯੋਗਦਾਨ ਹੈ ਜਿਹੜੇ ਅੱਜ ਦੇ ਬੱਚੇ ਐ ਉਹਨਾਂ ਨੂੰ ਸਾਰਾ ਕੁਝ ਦੇਖਿਆ ਬੜੇ ਬਣਾਇਆ ਇਹਨਾਂ ਨੂੰ ਉਹ ਦਿਨ ਨਹੀਂ ਪਤਾ ਸੀ ਪਤਾ ਸੀ ਜਦੋਂ ਇੱਥੇ ਕਿੱਬੇ ਹੁੰਦੇ ਸੀ ਜਦੋਂ ਕੋਈ ਖੇਤੀ ਨਹੀਂ ਹੁੰਦੀ ਸੀ ਆ ਕੱਸੀਆਂ ਕੁਝ ਨਹੀਂ ਹੁੰਦਾ ਸੀ ਘਰ ਕੱਚੇ ਹੁੰਦੇ ਸੀ ਅੱਜ ਕੋਠੀਆਂ ਬਣੀਆਂ ਗੱਡੀਆਂ ਆਈਆਂ ਸਰਕਾ ਬਣੀਆਂ ਇਹ ਤੇ ਮਗਰ ਬਾਪੂ ਬਾਦਲ ਦੀ ਸੋਚ ਸੀ ਜੇ ਮੈਂ ਤਾਂ ਕਿਤੇ ਕਿਤੇ ਸੋਚਦਾ ਹੁੰਨਾ ਜੇ ਵੱਡੇ ਬਾਦਲ ਸਾਹਿਬ ਸਿਆਸਤ ਵਿੱਚ ਨਾ ਹੁੰਦੇ ਆ 20 25 ਸਾਲ ਨਾ ਮੁੱਖ ਮੰਤਰੀ ਰਹਿੰਦੇ ਤੇ ਪੰਜਾਬ ਦਾ ਕੀ ਹੋਣਾ ਸੀ ਜੇ ਭਗਵੰਤ ਮਾਨ ਮਰ ਗਏ ਤਿੰਨ ਚਾਰ ਹੋਰ ਆ ਜਾਂਦੇ ਆਪਾਂ ਤਾਂ ਫਿਰ ਤੋਂ ਫਿਰ ਗੱਡਿਆਂ ਤੇ ਹੀ ਹੋਣਾ ਸੀ ਗੱਡਿਆਂ ਤੇ ਹੀ ਦੇਖੋ ਆ ਹੁੰਦਾ ਫਰਕ ਆਪਣਿਆਂ ਦਾ کہن لگیا دیکھو کانگریسی رلے بیٹھے بھگوت مان نے یہ فائل کھولی بیٹھے تھی دیکھ لو راجہ وڑنگ پردان ہے چون نہیں کرتا چی کرتا ਯਾਰ ਜਿਹੜੇ ਬੰਦੇ ਨੂੰ 12 ਪੰਜਾਂ ਨਹੀਂ ਪਤਾ ਮੁੱਖ ਸਰਕਾਰ ਚਲਾ ਸਕਦੇ ਐ ਮੈਂ ਤੁਹਾਨੂੰ ਸਹੀ ਦੱਸਦੇ ਐ ਜੇ ਨਲਾਇਕ ਉੱਥੇ ਐ ਇਹਨਾਂ ਨੇ ਤਾਂ ਕੱਲਾ ਲੁੱਟਣਾ ਕੋਈ ਸੇ ਕੰਮ ਨਹੀਂ ਕਰਨਾ ਆਹ ਤਾਂ ਕੱਲਾ ਚਾਹੁੰਦੇ ਕਿ ਸਾਡਾ ਦਾਲ ਸਾਡੀ ਦਾਲ ਗਲੇ ਆ ਸੀ ਅਸੀਂ ਪੈਸਾ ਇਕੱਠਾ ਕਰੇ ਐਸ ਕਰਕੇ ਖਾਸ ਕਰਕੇ ਸਾਰੇ ਤੁਸੀਂ ਆਏ ਹੋ ਸਿਰ ਝੁਕਦਾ ਯਾਰ